ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ ਸਾਰੇ? I hope ਸਭ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤਾਂ ਲਓ ਜੀ, ਅੱਜ ਦੇਖੋ ਮੈਂ ਕੀ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਏ। ਤਾਂ ਲਓ ਜੀ, ਹੁਣ ਦੇਖੋ ਜੀ, ਇੱਧਰ ਲਈਆਂ ਨੇ ਮੂਲੀਆਂ, ਗਾਜਰਾਂ ਤੇ ਵਿੱਚ ਗੋਭੀ ਵੀ ਕੱਟੀ ਹੋਈ ਆ। ਤੇ ਮੈਂ ਬਣਾਵਾਂਗੀ ਅੱਜ ਮਿੱਠਾ ਅਚਾਰ ਮੂਲੀ, ਗਾਜਰ ਔਰ ਗੋਭੀ ਦਾ, ਕਿਉਂਕਿ ਮੈਂ ਪਹਿਲਾਂ ਖੱਟਾ ਮਿੱਠਾ ਬਣਾਉਂਦੀ ਸੀ, ਬਟ ਇਸ ਵਾਰ ਮੈਂ ਮਿੱਠਾ ਬਣਾਵਾਂਗੀ। ਤੇ ਲਓ ਜੀ, ਇਹ ਮੈਂ ਹੁਣ ਕੱਟ ਕੇ ਤੇ ਧੁੱਪ 'ਚ ਸੁਕਾ ਰਹੀ ਹਾਂ। ਇਹਨੂੰ 4-5 ਘੰਟੇ ਇਸੇ ਤਰ੍ਹਾਂ ਧੁੱਪ ਦੇ ਵਿੱਚ ਰੱਖਾਂਗੀ, ਤੇ ਕਿਉਂਕਿ ਫਿਰ ਖਰਾਬ ਨਹੀਂ ਹੁੰਦਾ ਅਗਰ ਤੁਸੀਂ ਇਸ ਤਰ੍ਹਾਂ ਧੁੱਪ ਲਗਾਓਗੇ ਤਾਂ। ਲਓ ਜੀ, ਬਣੇ ਰਹੋ ਜੀ ਤੁਸੀਂ ਮੇਰੇ ਨਾਲ, ਅੱਗੇ ਤੁਹਾਨੂੰ ਦਿਖਾਵਾਂਗੀ ਮੈਂ ਕਿਵੇਂ ਬਣਾਵਾਂਗੀ। ਸੋ ਗਾਇਜ਼, ਲਓ ਜੀ, ਸ਼ਾਮ ਦੇ ਵੱਜ ਗਏ ਨੇ 4 ਤੇ ਸਾਡੀਆਂ ਗਾਜਰਾਂ, ਗੋਭੀ ਤੇ ਮੂਲੀਆਂ ਹੋ ਚੁੱਕੀਆਂ ਨੇ ਤੇ ਹੁਣ ਮੈਂ ਬਣਾਵਾਂਗੀ ਅਚਾਰ। ਤੇ ਸਭ ਤੋਂ ਪਹਿਲਾਂ ਇੱਧਰ ਕੜਾਈ ਰੱਖ ਲਈ ਹੈ ਗੈਸ ਤੇ, ਗਰਮ ਹੋ ਗਈ ਹੈ, ਤਾਂ ਇਹਦੇ ਵਿੱਚ ਪਾਵਾਂਗੀ ਮੈਂ ਸਰੋਂ ਦਾ ਤੇਲ। ਬਸ 2 ਛੋਟੇ ਚਮਚ ਹੀ ਪਾਣੇ ਆ, ਜ਼ਿਆਦਾ ਤੇਲ ਨਹੀਂ ਪਾਣਾ ਕਿਉਂਕਿ ਦੋ ਵਾਰ ਕਰਾਂਗੇ ਇਹਨੂੰ। ਤੇ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਲਓ ਜੀ, ਤੇਲ ਹੋ ਗਿਆ ਹੈ ਗਰਮ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਮੂਲੀਆਂ, ਗਾਜਰਾਂ ਔਰ ਗੋਭੀ। ਇਹਨੂੰ ਤੁਸੀਂ 1-2 ਮਿੰਟ ਹੀ ਸੇਕ ਲਗਵਾਉਣਾ, ਜ਼ਿਆਦਾ ਨਹੀਂ ਲਗਵਾਉਣਾ, ਜ਼ਿਆਦਾ ਪਕਾਣੀ ਨਹੀਂ ਹੈ, ਕੱਚੀ ਕੱਚੀ ਰੱਖਣੀ ਹੈ ਇਹ। ਦੇਖੋ, ਸਿਰਫ ਇਹ ਹੋਣਾ ਚਾਹੀਦਾ ਕਿ ਤੇਲ ਨਾਲ ਲੱਗ ਗਿਆ ਇਹਨਾਂ ਦੇ। ਸੋ ਲਓ ਜੀ, 2 ਮਿੰਟ ਹੋ ਗਏ ਆ ਤੇ ਦੇਖੋ ਤੇਲ ਲੱਗ ਚੁੱਕਾ ਹੈ ਸਾਰੀਆਂ ਸਬਜ਼ੀਆਂ ਨੂੰ। ਤੇ ਹੁਣ ਇਹਨਾਂ ਨੂੰ ਕੱਢ ਲੈਂਦੇ ਆ ਪਹਿਲਾਂ। ਦੁਬਾਰਾ ਫਿਰ ਤੋਂ ਰੱਖ ਲੈਂਦੇ ਆ। ਫਿਰ ਤੋਂ ਓਨਾ ਹੀ ਤੇਲ ਪਾਵਾਂਗੀ, 2 ਛੋਟੇ ਚਮਚ। ਸੋ ਗਾਇਜ਼, ਲਓ ਜੀ, ਸਬਜ਼ੀਆਂ ਸਾਡੀਆਂ ਹੋ ਗਈਆਂ ਨੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਮਸਾਲੇ। ਤੇ ਕੀ ਕੀ ਪਾਣਾ ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਪਾਵਾਂਗੇ ਰਾਈ, ਉਸ ਤੋਂ ਬਾਅਦ ਪਾਵਾਂਗੀ ਮੈਂ ਇਹਦੇ ਵਿੱਚ ਗਰਮ ਮਸਾਲਾ। ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਜਿੰਨਾ ਅਚਾਰ ਬਣਾਉਂਦੇ ਹੋ। ਤੇ ਹੁਣ ਪਾਵਾਂਗੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਊਡਰ। ਥੋੜ੍ਹਾ ਤਿੱਖਾ ਰੱਖਾਂਗੀ ਕਿਉਂਕਿ ਫਿਰ ਮੈਂ ਇਹਦੇ ਵਿੱਚ ਗੁੜ ਵੀ ਪਾ ਰਹੀ ਹਾਂ ਤੇ ਮਿੱਠਾ ਵੀ ਹੋਏਗਾ ਔਰ ਤਿੱਖਾ ਵੀ ਹੋਏਗਾ। ਸੋ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਅਦਰਕ ਔਰ ਲਸਣ ਦਾ ਪੇਸਟ।
ਸੋ ਇਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਆ। ਤੁਸੀਂ ਅਦਰਕ ਲਸਣ ਦਾ ਪੇਸਟ ਜ਼ਰੂਰ ਪਾਉਣਾ ਹੈ। ਤੇ ਹੁਣ ਮੈਂ ਇਹਦੇ 'ਚ ਪਾਵਾਂਗੀ ਨਮਕ। ਨਮਕ ਸਵਾਦ ਅਨੁਸਾਰ, ਜਿੰਨਾ ਤੁਹਾਨੂੰ ਵਧੀਆ ਲੱਗੇ। ਤੇ ਹੁਣ ਮੈਂ ਇਹਦੇ 'ਚ ਪਾ ਦਾਂਗੀ ਥੋੜ੍ਹੀ ਜਿਹੀ ਹਲਦੀ, ਦੋ ਚੁਟਕੀ ਬਸ, ਜ਼ਿਆਦਾ ਨਹੀਂ ਪਾਉਣੀ। ਤੇ ਲਾਸਟ 'ਚ ਇਹਦੇ ਵਿੱਚ ਮੈਂ ਪਾਵਾਂਗੀ ਗੁੜ। ਦੇਖੋ, ਗੁੜ ਨੂੰ ਮੈਂ ਮੈਲਟ ਕਰ ਲਿਆ ਤੇ ਹੁਣ ਇਹਦੇ ਉੱਪਰ ਪਾ ਦਾਂਗੀ ਜੀ ਗੁੜ। ਇਸ ਤਰ੍ਹਾਂ ਬਹੁਤ ਹੀ ਟੇਸਟੀ ਅਚਾਰ ਬਣਦਾ ਆ। ਇੱਕ ਵਾਰ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਣਾ। ਸੋ ਇਹਨੂੰ ਕਰ ਦਿੰਦੇ ਹਾਂ ਮਿਕਸ। ਸੋ ਇਹਨਾਂ ਨੂੰ ਤੁਸੀਂ ਮਿਕਸ ਕਰਕੇ ਤੇ 2 ਕੁ ਮਿੰਟ ਇਹਨੂੰ ਠੰਡਾ ਹੋਣ ਦਿਓ, ਫਿਰ ਇਸ ਤੋਂ ਬਾਅਦ ਇਹਨੂੰ ਏਅਰ ਟਾਈਟ ਕੰਟੇਨਰ 'ਚ ਪਾਉਣਾ ਆ। ਤੇ ਇਹਨੂੰ ਤੁਸੀਂ 3-4 ਮਹੀਨੇ ਆਰਾਮ ਨਾਲ ਖਾ ਸਕਦੇ ਹੋ, ਖਰਾਬ ਨਹੀਂ ਹੋਏਗਾ ਇਸ ਤਰ੍ਹਾਂ ਤੁਹਾਡਾ ਅਚਾਰ। ਤੇ ਲਓ ਜੀ, ਬਹੁਤ ਹੀ ਟੇਸਟੀ ਬਣਦਾ ਹੈ। ਤੁਸੀਂ ਇਸ ਨੂੰ ਰਾਈਸ ਨਾਲ ਖਾਓ, ਤੁਸੀਂ ਇਸ ਨੂੰ ਪਰਾਂਠੀ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਹੀ ਵਧੀਆ ਲੱਗਦਾ। ਦੇਖੋ ਜੀ, ਤੇ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਸੋ ਗਾਇਸ, ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋਹਣੀ ਸੋਹਣੀ ਕਮੈਂਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.